ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਗਰਮੀਆਂ ਦੀ ਬਹੁਤ ਵਧੀਆ ਡਿਸ਼। ਇਹ ਹੈਗੀ ਜੀ ਪੁਦੀਨੇ ਦੀ ਚਟਣੀ, ਠੀਕ ਆ। ਉਹਦੇ ਵਾਸਤੇ ਸਾਨੂੰ ਕੀ ਚਾਹੀਦਾ ਹੈ? ਅਸੀਂ ਥੋੜ੍ਹਾ ਜਿਹਾ ਪੁਦੀਨਾ ਸਾਫ਼ ਕਰਕੇ ਰੱਖ ਲਿਆ, ਪਿਆਜ਼ ਲੈ ਲਿਆ ਤੇ ਆ ਸਾਡੀ ਇਮਲੀ ਦੀ ਚਟਣੀ, ਇਮਲੀ ਸੌਰੀ, ਠੀਕ ਹੈ ਜੀ। ਤੇ ਇੱਧਰ ਅਸੀਂ ਲੈ ਲਿਆ ਥੋੜ੍ਹਾ ਜਿਹਾ ਗੁੜ ਤੇ ਆਹ ਹੋ ਗਿਆ ਸਾਡਾ ਕਾਲਾ ਨਮਕ, ਠੀਕ ਹੈ। ਆ ਕੋਲ ਅਸੀਂ ਜੱਗ ਰੱਖਿਆ, ਇਹਦੇ ਵਿੱਚ ਅਸੀਂ ਹੁਣ ਸਾਰਾ ਕੁਝ ਇਹਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਜੱਗ ਵਿੱਚ ਅਸੀਂ ਸਾਰਾ ਕੁਝ ਪਾਤਾ ਆ। ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਚਾਟ ਮਸਾਲਾ, ਠੀਕ ਹੈ। ਤੇ ਇਮਲੀ ਦੀ ਪਲਪ ਵੀ ਪਾਤੀ ਅਸੀਂ, ਪਿਆਜ਼, ਪੁਦੀਨਾ ਸਭ ਕੁਝ ਪਾਤਾ ਤੇ ਇਹਨੂੰ ਹੁਣ ਅਸੀਂ ਗ੍ਰਾਈਂਡ ਵਿੱਚ ਗ੍ਰਾਈਂਡ ਕਰ ਲੈਣਾ, ਠੀਕ ਹੈ। ਦੇਖ ਸਕਦੇ ਆ ਤੁਸੀਂ, ਚਟਨੀ ਸਾਡੀ ਬਣ ਗਈ ਆ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਵਿੱਚੋਂ ਕੱਢ ਲੈਣਾ ਹੈ। ਲਓ ਜੀ, ਤੁਸੀਂ ਦੇਖ ਸਕਦੇ ਆ ਚਟਨੀ ਸਾਡੀ ਬਣ ਕੇ ਬਿਲਕੁਲ ਤਿਆਰ ਆ ਜੀ, ਠੀਕ ਹੈ ਜੀ। ਇਹ ਗਰਮੀਆਂ 'ਚ ਖਾਣੀ ਬਹੁਤ ਹੀ ਵਧੀਆ ਹੁੰਦੀ ਪੁਦੀਨੇ ਦੀ ਚਟਨੀ। ਤੁਸੀਂ ਵੀ ਇੱਦਾਂ ਬਣਾ ਸਕਦੇ ਹੋ ਬਹੁਤ ਹੀ ਈਜ਼ੀ ਤਰੀਕੇ ਨਾਲ। ਔਰ ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਹੈ ਜੀ ਪੁਦੀਨੇ ਦੀ ਚਟਨੀ ਦੀ, ਤਾਂ ਪਲੀਜ਼ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਓਕੇ, thank you ਜੀ, ਬਾਏ ਬਾਏ।